ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬ ਕਮਾਲ ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਅਨੰਦਪੁਰ ਸਾਹਿਬ ਵਿਖੇ ਨਿਹਾਲੋ ਨਿਹਾਲ ਕਰ ਰਹੇ ਨੇ। ਕਵੀਆਂ ਕੋਲੋਂ ਬੀਰ ਕਾਵਿ ਰਸ ਸਹਿਤ ਖਾਸ ਕਰਕੇ ਕਵਿਤਾ ਇਹ ਲਿਖਵਾਉਂਦੇ ਨੇ ਤੇ ਸਾਰੀ ਸੰਗਤ ਨੂੰ ਸੁਣਾਉਂਦੇ। ਇਹਨਾਂ ਕਵਿਤਾਂ ਦਾ ਲੋਕਾਂ ਦੇ ਮਨਾਂ ਉੱਤੇ ਡੂੰਘਾ ਅਸਰ ਹੁੰਦਾ। ਮਹਾਰਾਜ ਜੀ ਨੇ ਚੰਡੀ ਦੀ ਵਾਰ ਦੇ ਨਾਂ ਹੇਠਾਂ ਇੱਕ ਅਤੀ ਸੁੰਦਰ ਤੇ ਜੋਸ਼ੀਲੀ ਲੰਮੀ ਬਾਣੀ ਰਚੀ। ਇਸੇ ਤਰ੍ਹਾਂ ਉਹਨਾਂ ਦੇ ਵੱਡੇ ਵੱਡੇ ਨਾਮ ਦੇ ਕੇ ਉੱਚ ਕੋਟੀ ਦੇ ਕਵੀਆਂ ਪਾਸੋਂ ਵੀਰ ਕਾਵਿ ਦੀ ਰਚਨਾ ਕਰਾਈ। ਉਹਨਾਂ ਦੇ ਦਰਬਾਰ ਵਿੱਚ ਢਾਡੀ ਲੋਕ ਵੀਰ ਰਸ ਦੀਆਂ ਵਾਰਾਂ ਗਾਇਆ ਕਰਦੇ ਸਨ। ਇਸ ਤਰ੍ਹਾਂ ਅਨੰਦਪੁਰ ਦੇ ਸ਼ਾਂਤ ਵਾਤਾਵਰਨ ਉੱਤੇ ਹੁਣ ਵੀਰਤਾ, ਜੋਸ਼ ਅਤੇ ਮੋਹ ਦਾ ਰੰਗ ਚਮਕਣ ਲੱਗਾ। ਇਸ ਤਿਆਰੀ ਦਾ ਵਰਣਨ ਮਹਾਰਾਜ ਜੀ ਵਿਚਿੱਤਰ ਨਾਟਕ ਵਿੱਚ ਕਰਦੇ। ਰਾਜ ਸਾਜ ਹਮ ਪਰ ਜਬ ਆਇਓ, ਯਥਾ ਸ਼ਕਤ ਤਵ ਧਰਮ ਚਲਾਇਓ। ਭਾਂਤ ਭਾਂਤ ਬਨ ਖੇਲ ਸ਼ਿਕਾਰਾ, ਮਾਰੇ ਰੀਛ ਰੋਜ ਚੁੰਖਾਰਾ। ਇੱਕ ਵਾਰ ਨਾ ਲਾਹੌਰ ਦੀ ਸੰਗਤ ਕਈ ਤਰ੍ਹਾਂ ਦੇ ਨਜ਼ਰਾਨੇ ਭੇਟਾ ਲੈ ਕੇ ਹਾਜ਼ਰ ਹੋਈ। ਇਸ ਸੰਗਤ ਵਿੱਚ ਲਾਹੌਰ ਦਾ ਇੱਕ ਧਨਾਢ ਖੱਤਰੀ ਭਾਈ ਹਰਜਸ ਵੀ ਸ਼ਾਮਲ ਸੀ। ਉਹਦੀ ਕੰਨਿਆ ਸਿਆਣੀ ਹੋ ਚੁੱਕੀ ਸੀ। ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਕੇ ਉਹਦੇ ਮਨ ਵਿੱਚ ਸੰਕਲਪ ਉੱਠਿਆ ਕਿ ਆਪਣੀ ਕੰਨਿਆ ਦਾ ਰਿਸ਼ਤਾ ਗੁਰੂ ਸਾਹਿਬ ਨਾਲ ਕਰੇ। ਉਹਨੇ ਮਾਤਾ ਜੀ ਪਾਸ ਹਾਜ਼ਰ ਹੋ ਕੇ ਆਪਣੀ ਇੱਛਾ ਪ੍ਰਗਟ ਕੀਤੀ। ਮਾਤਾ ਜੀ ਨੇ ਉਹਦੀ ਇੱਛਾ ਤੇ ਸ਼ਰਧਾ ਵੇਖ ਕੇ ਰਿਸ਼ਤਾ ਪ੍ਰਵਾਨ ਕਰ ਲਿਆ ਅਤੇ ਗੋਬਿੰਦ ਜੀ ਨੂੰ ਛੁਹਾਰਾ ਲਾਤਾ। ਉਪਰੰਤ ਯੋਗ ਸਮਾਂ ਵਿਚਾਰ ਕੇ ਵਿਆਹ ਦਾ ਦਿਨ ਨਿਯਤ ਕੀਤਾ ਗਿਆ।
ਵਾਹਿਗੁਰੂ।
ਭਾਈ ਹਰਜਸ ਦੀ ਇੱਛਾ ਸੀ ਕਿ ਸਤਿਗੁਰਾਂ ਦੀ ਜੰਝ ਲਾਹੌਰ ਢੁੱਕੇ, ਪਰ ਉਸ ਸਮੇਂ ਦੇਸ਼ ਦੇ ਹਾਲਾਤ ਅਜਿਹੇ ਸਨ ਕਿ ਜੰਝ ਲੈ ਕੇ ਲਾਹੌਰ ਜਾਣਾ ਠੀਕ ਨਾ ਸਮਝਿਆ ਗਿਆ। ਗੁਰੂ ਜੀ ਨੇ ਭਾਈ ਹਰਜਸ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਅਨੰਦਪੁਰ ਦੇ ਉੱਤਰ ਵੱਲ ਸੱਤ ਅੱਠ ਮੀਲ ਦੂਰ ਪਹਾੜ ਵਿੱਚ ਇੱਕ ਸੁੰਦਰ ਨਗਰ ਵਸਾ ਕੇ ਉਹਦਾ ਨਾਂ ਨਵਾਂ ਲਾਹੌਰ ਰੱਖਤਾ। ਸੋ ਭਿੱਖੀ ਅਤੇ ਉਹਦਾ ਪਰਿਵਾਰ ਇਸ ਨਵੇਂ ਲਾਹੌਰ ਵਿੱਚ ਆਣ ਵਸਿਆ। ਇਸ ਸਥਾਨ ਤੇ ਪੰਦਰਾਂ ਜੇਠ ਸਾਹਿਬਜ਼ਾਦਾ ਗੋਬਿੰਦ ਰਾਏ ਅਤੇ ਜੀਤੋ ਜੀ ਦਾ ਆਨੰਦ ਕਾਰਜ ਹੋਇਆ। ਇੱਕ ਦਿਨ ਸਾਹਿਬ ਜੀ ਘੋੜੇ ਤੇ ਸਵਾਰ ਹੋ ਕੇ ਬਾਹਰ ਸੈਰ ਕਰਨ ਲਈ ਜਾ ਰਹੇ ਸਨ, ਕਈ ਸਿੱਖ ਨਾਲ ਸਨ। ਨਗਰ ਤੋਂ ਥੋੜੀ ਦੂਰ ਗਏ ਤਾਂ ਅੱਗੋਂ ਆਪ ਜੀ ਦੇ ਵਸਤਰ ਧੋਣ ਵਾਲਾ ਧੋਬੀ ਸਿਰ ਤੇ ਕੱਪੜਿਆਂ ਦੀ ਪੰਡ ਚੁੱਕੀ ਆਉਂਦਾ ਮਿਲਿਆ। ਗੁਰੂ ਜੀ ਦੇ ਪੁੱਛਣ ਤੇ ਧੋਬੀ ਨੇ ਦੱਸਿਆ ਵੀ ਇੱਥੇ ਨੇੜੇ ਤੇੜੇ ਕੱਪੜੇ ਧੋਣ ਲਈ ਕਿਤੇ ਪਾਣੀ ਨਹੀਂ ਮਿਲਦਾ, ਇਸ ਕਰਕੇ ਉਹਨੂੰ ਦੂਰ ਨਦੀ ਤੇ ਕੱਪੜੇ ਧੋਣ ਲਈ ਜਾਣਾ ਪੈਂਦਾ। ਉਹਦੀ ਗੱਲ ਸੁਣ ਕੇ ਸਾਹਿਬ ਜੀ ਨੇ ਆਪਣਾ ਬਰਛਾ ਧਰਤੀ ਤੇ ਮਾਰਿਆ, ਬਰਛਾ ਧਰਤੀ ਵਿੱਚ ਡੂੰਘਾ ਖੁੱਭ ਗਿਆ। ਆਪ ਜੀ ਨੇ ਭਾਈ ਸੰਗੋ ਦਾਸ ਨੂੰ ਹੁਕਮ ਕੀਤਾ, ਬਰਛਾ ਧਰਤੀ ਵਿੱਚੋਂ ਕੱਢੋ। ਭਾਈ ਸੰਗੋ ਦਾਸ ਨੇ ਬੜਾ ਜ਼ੋਰ ਲਾਇਆ ਪਰ ਬਰਛਾ ਨਾ ਪੁੱਟਿਆ ਗਿਆ। ਤਦ ਸਾਹਿਬ ਜੀ ਨੇ ਘੋੜੇ ਦੀ ਪਿੱਠ ਤੇ ਬੈਠਿਆਂ ਹੀ ਬਰਛਾ ਪੁੱਟ ਲਿਆ। ਬਰਛਾ ਪੁੱਟਣ ਦੇ ਨਾਲ ਹੀ ਉੱਥੇ ਧਰਤੀ ਵਿੱਚੋਂ ਪਾਣੀ ਦੀ ਧਾਰ ਫੁੱਟ ਪਈ। ਹੁਣ ਇਹ ਕੌਤਕ ਵੇਖ ਕੇ ਇੱਕ ਸਿੱਖ ਜਿਹਦਾ ਨਾਮ ਮਾਰੀ ਚੰਦ, ਉਹਦੇ ਦਿਲ 'ਚ ਆਈ, ਜੇ ਸਤਿਗੁਰੂ ਮੈਨੂੰ ਆਗਿਆ ਕਰਦੇ ਮੈਂ ਸੌਖ ਨਾਲ ਹੀ ਬਰਛਾ ਪੁੱਟ ਲੈਣਾ ਸੀ। ਮਹਾਰਾਜ ਜੀ ਭਾਈ ਮਾਰੀ ਚੰਦ ਦੇ ਭਾਵ ਜਾਣ ਗਏ। ਪਹਿਲੀ ਜਗ੍ਹਾ ਦੇ ਕੋਲ ਹੀ ਇੱਕ ਮੁੜ ਬਰਛਾ ਧਰਤੀ ਵਿੱਚ ਮਾਰਿਆ ਤੇ ਭਾਈ ਮਾਰੀ ਚੰਦ ਨੂੰ ਹੁਕਮ ਕੀਤਾ ਵੀ ਬਰਛਾ ਕੱਢ ਲੈ। ਮਾਰੀ ਚੰਦ ਨੇ ਆਪਣਾ ਪੂਰਾ ਤਰਨ ਲਾ ਹਟਿਆ ਪਰ ਬਰਛਾ ਨਹੀਂ ਨਿਕਲਿਆ। ਤਦ ਗੁਰੂ ਸਾਹਿਬ ਜੀ ਨੇ ਉਸੇ ਤਰ੍ਹਾਂ ਘੋੜੇ ਤੇ ਬੈਠਿਆਂ ਹੀ ਬਰਛਾ ਬਾਹਰ ਖਿੱਚ ਲਿਆ। ਇਸ ਜਗ੍ਹਾ ਤੋਂ ਵੀ ਜਲ ਦਾ ਸੋਮਾ ਫੁੱਟ ਨਿਕਲਿਆ, ਧਾਰਾ ਵਗਣ ਲੱਗੀਆਂ।
ਵਾਹਿਗੁਰੂ।
ਤਦ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇੱਕ ਧਾਰਾ ਹੋਰ ਪ੍ਰਗਟ ਕਰ ਦਿਓ ਤਾਂ ਕਿ ਇੱਥੇ ਗੁਰੂ ਕੀ ਤਰਬੇਣੀ ਬਣ ਜਾਏ। ਸਾਹਿਬ ਜੀ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਤੀਜੀ ਵਾਰ ਬਰਛਾ ਜ਼ਮੀਨ 'ਚ ਮਾਰਿਆ, ਸ਼ੋਲੇ ਜੇ ਬਾਹਰ ਧੂ ਲਿਆ, ਉੱਥੋਂ ਵੀ ਜਲ ਦੀ ਤੀਜੀ ਧਾਰਾ ਵਹਿ ਤੁਰੀ।
ਇਸ ਗੁਰੂ ਕੀ ਤਰਬੈਣੀ ਵਿੱਚ ਅੱਜ ਵੀ ਸੰਗਤਾਂ ਇਸ਼ਨਾਨ ਦਾ ਆਨੰਦ ਲੈਂਦੀਆਂ ਨੇ। ਇੱਕ ਦਿਨ ਕਿਸ਼ੋਰ ਗੁਰੂ ਜੀ ਦੇ ਕੰਨਾਂ 'ਚ ਇੱਕ ਮਾਈ ਦੇ ਰੁਦਨ ਦੀ ਡਾਢੀ ਦਰਦ ਭਰੀ ਆਵਾਜ਼ ਆਈ। ਕੋਮਲ ਚਿੱਤ ਦ੍ਰਿਵ ਗਿਆ, ਮਾਈ ਦੇ ਪਾਸ ਪਹੁੰਚੇ। ਮਾਈ ਧਰਤੀ ਦੇ ਹੇਠਾਂ ਬੈਠੀ ਵਿਰਲਾਪ ਕਰ ਰਹੀ ਸੀ। ਧਰਤੀ ਤੇ ਬੈਠੀ ਉਹਦੇ ਸਾਹਮਣੇ ਉਹਦਾ ਪੁੱਤਰ ਪਿਆ ਸੀ, ਬੇਹਰਕਤ ਤੇ ਵਿਸਾਰ ਵਾਂਗ ਪੀਲਾ। ਮਹਾਰਾਜ ਜੀ ਦਾ ਮਨ ਪੰਘਰ ਪਿਆ। ਪੁੱਛਣ ਲੱਗੇ, ਮਾਈ ਜੀ ਰੋਂਦੇ ਕਿਉਂ? ਮਾਈ ਬੋਲੀ, ਪਾਤਸ਼ਾਹ ਜੀ, ਆ ਮੇਰਾ ਪੁੱਤਰ ਕੱਲਾ ਕੱਲਾ, ਹੁਣੇ ਚੰਗਾ ਭਲਾ ਖੇਡਦਾ ਪਿਆ ਸੀ, ਪਤਾ ਨਹੀਂ ਕੀ ਹੋ ਗਿਆ, ਭੁੰਜੇ ਲੇਟ ਗਿਆ, ਨਾ ਬੋਲਦਾ, ਨਾ ਹਿੱਲਦਾ, ਨਾ ਸਾਹ ਲੈਂਦਾ। ਸਾਹਿਬ ਜੀ ਕੋਮਲਤਾ ਨਾਲ ਸਹਿਜ ਭਾਅ ਬੋਲੇ, ਮਾਈ ਜੀ ਤੁਹਾਨੂੰ ਭੁਲੇਖਾ ਲੱਗਾ, ਵੇਖੋ ਨਾ ਇਹਦਾ ਸਾਹ ਲੈ ਰਿਹਾ, ਲਓ ਵੇਖੋ ਅੱਖਾਂ ਵਿੱਚ ਚਮਕਣ ਲੱਗ ਪਿਆ, ਇਹ ਤਾਂ ਚੰਗਾ ਭਲਾ। ਮਾਈ ਨੇ ਪੁੱਤਰ ਨੂੰ ਗਲ ਨਾਲ ਲਾ ਲਿਆ ਤੇ ਸਾਹਿਬ ਜੀ ਨੂੰ ਨਮਸਕਾਰਾ ਕਰਦੀ ਚਲੀ ਗਈ। ਅਨੰਦਪੁਰ ਨਗਰ ਸੱਚਮੁੱਚ ਆਨੰਦ ਦਾ ਘਰ ਸੀ, ਰੌਣਕਾਂ ਲੱਗੀਆਂ ਰਹਿੰਦੀਆਂ। ਦੂਰ ਦੂਰ ਤੋਂ ਵਪਾਰੀ ਲੋਕ ਵਪਾਰ ਕਰਨ ਆਉਂਦੇ। ਗੁਰੂ ਦਰਬਾਰ ਵੱਲੋਂ ਧਨ ਮਾਲ ਦੀ ਸੁਰੱਖਿਆ ਦਾ ਬੜਾ ਸੁੰਦਰ ਪ੍ਰਬੰਧ ਸੀ, ਜਿਸ ਕਰਕੇ ਲੋਕ ਆਪਣੇ ਆਪ ਨੂੰ ਪੂਰਨ ਰੂਪ ਵਿੱਚ ਸੁਰੱਖਿਅਤ ਸਮਝਦੇ ਸਨ। ਕੋਈ ਜੁਰਮ, ਅਪਰਾਧ, ਪਾਪ ਕਦੀ ਸੁਣਨ ਵਿੱਚ ਨਹੀਂ ਸੀ ਆਉਂਦਾ। ਇੱਕ ਦਿਨ ਦੀਵਾਨ ਵਿੱਚ ਬੜੀ ਸੁਣਸਣੀ ਤੇ ਹੈਰਾਨੀ ਫੈਲ ਗਈ, ਜਦੋਂ ਅੰਮ੍ਰਿਤ ਵੇਲੇ ਇੱਕ ਬਾਣੀਏ ਨੇ ਗੁਰੂ ਜੀ ਅੱਗੇ ਫਰਿਆਦ ਕੀਤੀ, ਮਹਾਰਾਜ ਜੀ ਉਹਦੀ ਰੁਪਈਆਂ ਵਾਲੀ ਥੈਲੀ ਕਿਸੇ ਚੋਰ ਨੇ ਚੁਰਾ ਲਈ ਹੈ। ਉਹਨੇ ਦੱਸਿਆ ਵੀ ਉਹ ਪੰਜ ਸੌ ਰੁਪਏ ਦਾ ਸਮਾਨ ਲੈ ਕੇ ਗੁਰੂ ਜੀ ਦੇ ਵਸਾਏ ਨਵੇਂ ਲਾਹੌਰ ਨਗਰ ਵਿੱਚ ਵਪਾਰ ਲਈ ਆਇਆ ਸੀ। ਸਮਾਨ ਵੇਚ ਵੱਟ ਕੇ ਉਹਨੇ ਸੱਤ ਸੌ ਦੀ ਰਕਮ ਇਕੱਠੀ ਕੀਤੀ, ਥੈਲੀ ਵਿੱਚ ਪਾ ਕੇ ਰੱਖੀ ਹੋਈ ਸੀ। ਉਹ ਥੈਲੀ ਕੋਈ ਚੁਰਾ ਕੇ ਲੈ ਗਿਆ। ਬਾਣੀਏ ਨੇ ਬੇਨਤੀ ਕੀਤੀ ਕਿ ਹੁਣ ਮੈਂ ਆਪਣੇ ਦੇਸ਼ ਖਾਲੀ ਹੱਥ ਕਿਵੇਂ ਜਾਵਾਂ, ਮੇਰੀ ਸਹਾਇਤਾ ਕੀਤੀ ਜਾਵੇ। ਵਣਜਾਰੇ ਦੀ ਵਿਥਿਆ ਸੁਣ ਕੇ ਸਾਹਿਬ ਜੀ ਗੰਭੀਰ ਹੋ ਗਏ। ਅਨੰਦਪੁਰ ਵਿਖੇ ਸਭ ਕੋਈ ਖੁਸ਼ੀਆਂ ਪ੍ਰਾਪਤ ਕਰਨ ਆਉਂਦਾ, ਜੇ ਕੋਈ ਇੱਥੋਂ ਵੀ ਦੁਖੀ ਹੋ ਕੇ ਵਾਪਸ ਪਰਤੇ ਤਾਂ ਗੁਰੂ ਘਰ ਦੇ ਦਰਸ਼ਨਾਂ ਦਾ ਪੁੰਨ ਕੀ ਹੋਇਆ ਫਿਰ? ਨਗਰ ਵਾਸੀ ਜਾਂ ਬਾਹਰ ਦੇ ਯਾਤਰੂ ਜੇ ਆਪਣੇ ਆਪ ਨੂੰ ਸੁਰੱਖਿਅਤ ਨਾ ਸਮਝਣ, ਨਗਰ ਕਿਵੇਂ ਉੱਨਤੀ ਕਰੇਗਾ? ਸਾਹਿਬ ਜੀ ਕੁਝ ਚਿਰ ਵਿਚਾਰ ਮਗਨ ਰਹੇ। ਫਿਰ ਉਹਨਾਂ ਨੇ ਬਾਣੀਏ ਨੂੰ ਧਰਵਾਸਾ ਦਿੱਤਾ, ਕੁਝ ਸਿੱਖਾਂ ਨੂੰ ਆਪਣੇ ਕੋਲ ਬੁਲਾਇਆ।
ਇਹਨਾਂ ਦੇ ਜਿੰਮੇ ਨਗਰ ਦੀ ਸੁਰੱਖਿਆ ਤੇ ਯਾਤਰੀਆਂ ਦੀ ਵੇਖ ਰੇਖ ਦਾ ਕੰਮ ਲਾਇਆ। ਗੁਰੂ ਸਾਹਿਬ ਨੇ ਉਹਨਾਂ ਨੂੰ ਦੱਸਿਆ ਕਿ ਚੋਰ ਫਲਾਣੀ ਜਗ੍ਹਾ ਰਹਿੰਦਾ, ਉਹਦੇ ਘਰ ਦੀ ਦੱਖਣ ਦਿਸ਼ਾ ਦੀ ਕੰਧ ਵਿੱਚ ਇੱਕ ਤਾਕੀ ਹੈ, ਉਹ ਤਾਕੀ ਵਿੱਚ ਉਹਨੇ ਵਣਜਾਰੇ ਦੀ ਥੈਲੀ ਲੁਕਾਈ ਹੋਈ ਹੈ, ਉਹ ਥੈਲੀ ਉੱਥੋਂ ਕੱਢ ਕੇ ਲਿਆਓ, ਚੋਰ ਨੂੰ ਮੁਸ਼ਕਾਂ ਬੰਨ੍ਹ ਕੇ ਸਾਡੇ ਸਾਹਮਣੇ ਹਾਜ਼ਰ ਕਰੋ। ਆਗਿਆ ਅਨੁਸਾਰ ਸੇਵਕ ਜਿਹੜੇ ਉਹ ਚੋਰ ਨੂੰ ਥੈਲੀ ਸਮੇਤ ਫੜ ਕੇ ਲੈ ਆਏ, ਸਤਿਗੁਰਾਂ ਦੇ ਸਨਮੁਖ ਪੇਸ਼ ਕੀਤਾ। ਸਾਹਿਬ ਜੀ ਨੇ ਥੈਲੀ ਦੇ ਰੁਪਈਏ ਗਿਣ ਕੇ ਮਾਲਕ ਦੇ ਹਵਾਲੇ ਕਰਤੇ। ਚੋਰ ਨੂੰ ਸਖਤ ਤਾੜਨਾ ਕਰਕੇ ਛੱਡ ਦਿੱਤਾ ਕਿ ਜੇਕਰ ਤੂੰ ਮੁੜ ਅਜਿਹਾ ਕੁਕਰਮ ਕੀਤਾ ਤਾਂ ਕਰੜਾ ਦੰਡ ਦਿੱਤਾ ਜਾਵੇਗਾ। ਹੁਣ ਤੈਨੂੰ ਕੇਵਲ ਸੰਗਤਾਂ ਦੇ ਸਾਹਮਣੇ ਤਾੜਨਾ ਕੀਤੀ ਜਾਂਦੀ ਹੈ। ਚੋਰ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ, ਰੋ ਰੋ ਕੇ ਆਪਣੀ ਭੁੱਲ ਬਖਸ਼ਾਉਣ ਲਈ ਬੇਨਤੀ ਕਰਨ ਲੱਗਾ। ਉਹਨੇ ਅੱਗੇ ਤੋਂ ਅਜਿਹਾ ਕੁਕਰਮ ਕਰਨ ਤੋਂ ਤੌਬਾ ਕੀਤੀ। ਸਾਹਿਬ ਜੀ ਦੇ ਇਸ ਕੌਤਕ ਦਾ ਸੰਗਤਾਂ ਤੇ ਬੜਾ ਪ੍ਰਭਾਵ ਪਿਆ। ਲੋਕਾਂ ਨੂੰ ਨਿਸ਼ਚਾ ਹੋ ਗਿਆ ਕਿ ਸਤਿਗੁਰੂ ਅੰਤਰਜਾਮੀ ਨੇ, ਉਹਨਾਂ ਕੋਲੋਂ ਕੋਈ ਗੱਲ ਲੁਕੀ ਹੋਈ ਨਹੀਂ, ਉਹਨਾਂ ਦੇ ਹੁੰਦਿਆਂ ਕੋਈ ਪਾਪ ਜਾਂ ਖੋਟਾ ਕਰਮ ਨਹੀਂ ਹੋ ਸਕਦਾ। ਇਸ ਭੈ ਦੇ ਕਰਕੇ ਲੋਕ ਆਪਣਾ ਕਾਰ ਵਿਹਾਰ ਸਚਾਈ ਅਤੇ ਇਮਾਨਦਾਰੀ ਨਾਲ ਕਰਨ ਲੱਗ ਪਏ। ਸਾਹਿਬ ਜੀ ਦੇ ਵਿਆਹ ਤੇ ਆਇਆ, ਮਹਾਰਾਜ ਜੀ ਦੇ ਵਿਆਹ ਤੇ ਆਇਆ ਮੇਲ ਹੌਲੀ ਹੌਲੀ ਵਿਦਿਆ ਹੋ ਗਿਆ। ਅਨੰਦਪੁਰ ਵਿਖੇ ਇਸ ਸਮੇਂ ਜੋ ਕੁਝ ਵਾਪਰਿਆ ਸੀ, ਜਿਵੇਂ ਕਿ ਗੁਰੂ ਕੇ ਲਾਹੌਰ ਦਾ ਵਸਾਉਣਾ, ਵਿਆਹ ਦੀਆਂ ਰੌਣਕਾਂ, ਪਾਣੀ ਦੀ ਥੁੜ ਪੂਰੀ ਕਰਨ ਲਈ ਤਰਬੈਰੀ ਤਰਬੇਣੀ ਜਾਰੀ ਕਰਨੀ, ਆਪਣੀ ਸਰਬਗਤਾ ਦੁਆਰਾ ਚੋਰ ਦਾ ਫੜਨਾ ਆਦਿ, ਸੰਗਤ ਦੁਆਰਾ ਇਹਨਾਂ ਸਭਨਾਂ ਘਟਨਾਵਾਂ ਦਾ ਜਸ ਚਾਰੇ ਪਾਸੇ ਫੈਲ ਗਿਆ। ਲੋਕਾਂ ਦਾ ਨਿਸ਼ਚਾ ਤੇ ਸ਼ਰਧਾ ਗੁਰੂ ਘਰ ਤੇ ਹੋਰ ਦ੍ਰਿੜ ਹੋ ਗਏ। ਹੁਣ ਰੁੱਤ ਗਰਮ ਹੋ ਗਈ। ਕਿਸ਼ੋਰ ਗੁਰੂ ਆਪਣੇ ਸਾਥੀਆਂ ਨਾਲ ਸਤਲੁਜ ਤੇ ਇਸ਼ਨਾਨ ਕਰਨ ਤੁਰੇ ਜਾਂਦੇ ਅਤੇ ਦਰਿਆ ਵਿੱਚ ਪਾਣੀ ਦੀਆਂ ਖੇਡਾਂ ਖੇਡਦੇ। ਉਹ ਸਾਥੀਆਂ ਦੀਆਂ ਦੋ ਟੋਲੀਆਂ ਬਣਾ ਲੈਂਦੇ, ਇੱਕ ਦੇ ਮੋਹਰੀ ਆਪ ਬਣ ਜਾਂਦੇ, ਦੂਜੀ ਦੇ ਗੁਲਾਬ ਰਾਏ ਨੂੰ ਬਣਾ ਦਿੰਦੇ। ਫਿਰ ਦੋਵਾਂ ਟੋਲੀਆਂ ਵਿੱਚ ਇੱਕ ਦੂਜੀ ਉੱਪਰ ਪਾਣੀ ਦੇ ਛੱਟੇ ਸੁੱਟਣ ਦਾ ਮੁਕਾਬਲਾ ਹੁੰਦਾ, ਬੜਾ ਰਸ ਬੱਝਦਾ, ਸਾਰੇ ਖੇਡ ਦਾ ਆਨੰਦ ਮਾਣਦੇ। ਇੱਕ ਦਿਨ ਇਸੇ ਤਰ੍ਹਾਂ ਦਰਿਆ ਵਿੱਚ ਦੋਵੇਂ ਟੋਲੀਆਂ ਇੱਕ ਦੂਜੇ ਤੇ ਪਾਣੀ ਉਛਾਲ ਰਹੀਆਂ ਸਨ। ਸਾਹਿਬ ਜੀ ਨੇ ਗੁਲਾਬ ਰਾਏ ਨੂੰ ਨਿਸ਼ਾਨਾ ਬਣਾ ਕੇ ਅਜਿਹੀ ਤੀਬਰਤਾ ਨਾਲ ਛੱਟੇ ਮਾਰੇ ਕਿ ਗੁਲਾਬ ਰਾਏ ਵਿਆਕੁਲ ਉੱਠਿਆ, ਭੱਜ ਕੇ ਬਾਹਰ ਨਿਕਲ ਤੁਰ ਪਿਆ।
ਪਾਣੀ ਦੇ ਥਪੇੜਿਆਂ ਦੇ ਕਾਰਨ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਰਹੇ ਸਨ, ਨਜ਼ਰ ਧੁੰਦਲਾ ਗਈ ਸੀ। ਜਿਸ ਜਗ੍ਹਾ ਦਰੀ ਉੱਪਰ ਸਾਰਿਆਂ ਦੇ ਕੱਪੜੇ ਪਏ ਹੋਏ ਸਨ, ਉਹ ਉੱਥੋਂ ਆਪਣੀ ਦਸਤਾਰ ਦੇ ਭੁਲੇਖੇ ਸਤਿਗੁਰਾਂ ਦੀ ਦਸਤਾਰ ਸਿਰ ਤੇ ਬੰਨ੍ਹ ਕੇ ਚੱਲ ਪਿਆ। ਸੰਗੋ ਦਾਸ ਨੇ ਗੁਰੂ ਸਾਹਿਬ ਦੀ ਦਸਤਾਰ ਪਛਾਣ ਲਈ। ਗੁਲਾਬ ਰਾਏ ਨੂੰ ਜ਼ੋਰ ਦੀ ਆਵਾਜ਼ ਦੇ ਕੇ ਆਖਿਆ, ਗੁਲਾਬ ਰਾਏ, ਤੂੰ ਸਤਿਗੁਰਾਂ ਦੀ ਦਸਤਾਰ ਸਿਰ ਤੇ ਬੰਨ੍ਹ ਲਈ ਹੈ, ਇਹ ਦਸਤਾਰ ਰੱਖ ਜਾ, ਆਪਣੀ ਪਛਾਣ ਕੇ ਲੈ ਕੇ ਜਾ। ਗੁਲਾਬ ਰਾਏ ਵਾਪਸ ਪਰਤਿਆ। ਜਦੋਂ ਸਤਿਗੁਰਾਂ ਦੀ ਦਸਤਾਰ ਜਿਹੜੀ ਸਿਰ ਤੇ ਬੰਨ੍ਹੀ ਸੀ ਲਾਹੁਣ ਲੱਗਾ, ਸਾਹਿਬ ਜੀ ਨੇ ਹੱਸ ਕੇ ਆਖਿਆ, ਗੁਲਾਬ ਰਾਏ, ਹੁਣ ਇਹੀ ਦਸਤਾਰ ਸਿਰ ਤੇ ਸਜੀ ਰਹਿਣ ਦੇ, ਇੱਕ ਸਮੇਂ ਤੂੰ ਗੁਰਿਆਈ ਦੀ ਦਸਤਾਰ ਪ੍ਰਾਪਤ ਕਰੇਂਗਾ। ਇਹ ਦਸਤਾਰ ਜੋ ਤੂੰ ਸਿਰ ਤੇ ਸਜਾਈ ਹੈ, ਕਿਸੇ ਸਮੇਂ ਇਹ ਤੈਨੂੰ ਉੱਚੀ ਪਦਵੀ ਤੇ ਮਾਣ ਸਤਿਕਾਰ ਦਵਾਏਗੀ। ਜਦੋਂ ਗੁਰੂ ਜੀ ਨੇ ਅਨੰਦਪੁਰ ਤਿਆਰੀਆਂ ਜਦੋਂ ਗੁਰੂ ਜੀ ਨੇ ਅਨੰਦਪੁਰ ਤਿਆਗਿਆ ਨਾ, ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਦੀ ਸੇਵਾ ਵੇਖ ਸੰਭਾਲ ਦਾ ਸਾਰਾ ਕੰਮ ਗੁਰਬਖਸ਼ ਸਾਧ ਦੇ ਸਪੁਰਦ ਕੀਤਾ। ਇੱਕ ਦਿਨ ਸਾਧ ਜੀ ਨੇ ਗੁਲਾਬ ਰਾਏ ਨੂੰ ਉਸ ਸਥਾਨ ਤੇ ਬੈਠਾ ਵੇਖਿਆ, ਬੜੀ ਅਧੀਨਗੀ ਨਾਲ ਆਖਿਆ ਕਿ ਇਹ ਸਥਾਨ ਪੂਜਾ ਤੇ ਸਤਿਕਾਰ ਦੇ ਯੋਗ ਹੈ, ਆਪ ਇੱਥੇ ਨਾ ਬੈਠਿਆ ਕਰੋ, ਕਿਸੇ ਹੋਰ ਜਗ੍ਹਾ ਬੈਠ ਕੇ ਪੂਜਾ ਕਰ ਲਿਆ ਕਰੋ। ਗੁਰਾ ਗੁਲਾਬ ਰਾਏ ਨੂੰ ਸਾਹਿਬ ਜੀ ਇਹ ਗੱਲ ਬੜੀ ਬੁਰੀ ਲੱਗੀ। ਉਹਨੇ ਬੜੇ ਕ੍ਰੋਧ ਤਿਰਸਕਾਰ ਨਾਲ ਆਖਿਆ, ਤੂੰ ਫਕੀਰ ਆਦਮੀ ਆ, ਤੈਨੂੰ ਪੀਰੀ ਦੀਆਂ ਗੱਲਾਂ ਦੀ ਕੀ ਸੋਝੀ, ਚੁੱਪ ਰਿਹਾ ਕਰ। ਇਸ ਤਿਰਸਕਾਰ ਦੇ ਕਾਰਨ ਸਾਧ ਨੂੰ ਵੀ ਗੁੱਸਾ ਆ ਗਿਆ। ਉਹਨੇ ਆਖਿਆ, ਗੁਲਾਬ ਰਾਏ, ਤੂੰ ਨਿਰਸੰਤਾਨ ਹੈ ਅਤੇ ਨਿਰਸੰਤਾਨ ਹੀ ਮਰੇਂਗਾ, ਤੇਰੇ ਪਰਿਵਾਰ ਵਿੱਚ ਤੇਰੇ ਪਿੱਛੇ ਕੁਝ ਨਹੀਂ ਰਹੇਗਾ। ਸ਼ਰਾਪ ਪੂਰਾ ਹੋਇਆ, ਗੁਲਾਬ ਰਾਏ ਬੇ ਔਲਾਦ ਹੀ ਸੰਸਾਰ ਤੋਂ ਚਲਾ ਗਿਆ। ਅਨੰਦਪੁਰ ਵਿਖੇ ਰੋਜ਼ ਦੀਵਾਨ ਲੱਗਦਾ, ਬਾਣੀ ਦਾ ਪਾਠ ਕੀਰਤਨ ਹੁੰਦਾ, ਕੜਾਹ ਪ੍ਰਸ਼ਾਦ ਵਰਤੀਂਦਾ। ਇਸ ਤੋਂ ਬਾਅਦ ਦੀਵਾਨ ਸਮਾਪਤ ਹੋ ਜਾਂਦਾ। ਗੁਰੂ ਸਾਹਿਬ ਦਾ ਦਰਬਾਰ ਲੱਗਦਾ। ਦਰਬਾਰ ਵਿੱਚ ਕਈ ਪ੍ਰਕਾਰ ਦੇ ਹਾਸੇ ਵਿਨੋਦ ਹੁੰਦੇ, ਮਨ ਪਰਚਾਵੇ ਲਈ ਕਈ ਤਰ੍ਹਾਂ ਦੀਆਂ ਖੇਡਾਂ ਹੁੰਦੀਆਂ, ਨਟ ਬਾਜੀਗਰ ਆਦਿ ਤਰ੍ਹਾਂ ਤਰ੍ਹਾਂ ਦੇ ਕਰਤੱਵ ਵਿਖਾ ਕੇ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਇੱਕ ਦਿਨ ਇਸੇ ਤਰ੍ਹਾਂ ਹਾਸ ਵਿਨੋਦ ਚੱਲ ਰਿਹਾ ਸੀ ਕਿ ਇੱਕ ਕਲੰਦਰ ਬੜਾ ਭਾਰਾ ਰਿੱਛ ਮੋਟਾ ਤਾਜ਼ਾ ਲੈ ਕੇ ਹਾਜ਼ਰ ਹੋਇਆ। ਗੁਰੂ ਜੀ ਨੂੰ ਖੁਸ਼ ਕਰਨ ਲਈ ਉਹਦਾ ਤਮਾਸ਼ਾ ਵਿਖਾਉਣ ਲੱਗਾ। ਉਹਨੇ ਕਈ ਕਰਤੱਵ ਕਰਕੇ ਵਿਖਾਏ, ਰਿੱਛ ਨਾਲ ਕੁਸ਼ਤੀ ਕੀਤੀ, ਉਸ ਕੋਲੋਂ ਬੈਠਕਾਂ ਕਢਵਾਈਆਂ।
ਡੁਗ ਡੁਗੀ ਦੀ ਤਾਲ ਤੇ ਨਾਚ ਕਰਵਾਇਆ। ਫਿਰ ਠੂਠਾ ਹੱਥ ਵਿੱਚ ਫੜਾ ਕੇ ਦੁਆਲੇ ਜੁੜੀ ਭੀੜ ਵਿੱਚੋਂ ਭਿੱਖਿਆ ਮੰਗਵਾਈ। ਲੋਕ ਵੇਖ ਵੇਖ ਕੇ ਹੱਸਣ। ਗੁਰੂ ਜੀ ਦਾ ਚੌਰ ਬਰਦਾਰ ਭਾਈ ਕੀਰਤੀਆ ਸਾਹਿਬ ਜੀ ਨੂੰ ਚੌਰ ਕਰ ਰਿਹਾ ਸੀ, ਉਹ ਵੀ ਰਿੱਛ ਦਾ ਤਮਾਸ਼ਾ ਵੇਖ ਰਿਹਾ ਸੀ। ਕਹਿਣ ਲੱਗਾ, ਵਾਹ ਭਾਈ ਮਨੁੱਖਾ, ਐਡੇ ਵੱਡੇ ਤੇ ਸ਼ਹਿ ਜ਼ੋਰ ਦਰਿੰਦੇ ਨੂੰ ਵੀ ਤੂੰ ਕਾਬੂ ਕਰ ਲੈਂਦਾ, ਪਰ ਵਿਚਾਰੇ ਭਾਲੂ ਮਹਾਰਾਜ ਕਿਸ ਪਾਪ ਦੇ ਬਦਲੇ ਇਹ ਦੁੱਖ ਭੋਗ ਰਹੇ ਨੇ, ਇਹ ਗੱਲ ਸਮਝ ਵਿੱਚ ਨਹੀਂ ਆਉਂਦੀ। ਭਾਈ ਕੀਰਤੀਏ ਦੀ ਗੱਲ ਸੁਣ ਕੇ ਸਾਹਿਬ ਜੀ ਹੱਸ ਪਏ, ਕਹਿਣ ਲੱਗੇ, ਭਾਈ ਸਿੱਖਾ, ਇਹ ਰਿੱਛ ਨਾ ਪਿਛਲੇ ਜਨਮ 'ਚ ਤੇਰਾ ਪਿਤਾ ਹੁੰਦਾ ਸੀ। ਇਹਨੇ ਇੱਕ ਬੜਾ ਵੱਡਾ ਪਾਪ ਕੀਤਾ ਸੀ, ਜਿਸ ਕਰਕੇ ਇਹਨੂੰ ਇਹ ਜੂਨ ਭੋਗਣੀ ਪੈ ਰਹੀ ਹੈ। ਸਾਹਿਬ ਜੀ ਦੀ ਗੱਲ ਸੁਣ ਕੇ ਭਾਈ ਕੀਰਤੀਆ ਅਤੇ ਕੋਲ ਬੈਠੇ ਸਿੱਖ ਬੜੇ ਹੈਰਾਨ ਹੋਏ। ਭਾਈ ਕੀਰਤੀਆ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ, ਮੇਰਾ ਪਿਤਾ ਤਾਂ ਸਤਿਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੋਂ ਗੁਰੂ ਦਰਬਾਰ ਵਿੱਚ ਸੇਵਾ ਕਰਦਾ ਆ ਰਿਹਾ ਸੀ। ਉਹ ਅਰਦਾਸ ਕਰਦਾ ਸੀ ਅਤੇ ਪ੍ਰਸ਼ਾਦ ਵਰਤਾਇਆ ਕਰਦਾ ਸੀ। ਜੇਕਰ ਮੇਰੇ ਪਿਤਾ ਨੂੰ ਗੁਰੂ ਜੀ ਦੀ ਸੇਵਾ ਦਾ ਫਲ ਮਨੁੱਖ ਤੋਂ ਰਿੱਛ ਦੀ ਸ਼ਕਲ ਵਿੱਚ ਮਿਲਿਆ, ਤਾਂ ਮੈਨੂੰ ਸ਼ਾਇਦ ਇਹਦੇ ਤੋਂ ਵੀ ਕੋਈ ਨਖਿੱਧ ਜੂਨ ਮਿਲੇਗੀ। ਆਪ ਜੀ ਦੀ ਸੇਵਾ ਸਿੱਖ ਮੁਕਤੀ ਪ੍ਰਾਪਤ ਕਰਨ ਦੀ ਲਾਲਸਾ ਨਾਲ ਕਰਦੇ ਨੇ, ਪਰ ਜੇਕਰ ਇਹਦਾ ਇਸ ਪ੍ਰਕਾਰ ਉਲਟਾ ਫਲ ਮਿਲਣਾ ਤਾਂ ਸਿੱਖਾਂ ਦੇ ਮਨ ਆਪ ਜੀ ਦੀ ਸੇਵਾ ਵੱਲੋਂ ਹਟ ਜਾਣਗੇ। ਕੀਰਤੀਏ ਦੀ ਗੱਲ ਸੁਣ ਕੇ ਸਾਹਿਬ ਜੀ ਫਰਮਾਇਆ, ਭਾਈ ਸੁਣ, ਕੋਈ ਸਿੱਖ ਭਾਵੇਂ ਕਿੰਨੀ ਵੀ ਸੇਵਾ ਕਰੇ, ਪਰ ਜੇ ਉਹਦੇ ਮਨ ਦੇ ਅੰਦਰ ਸੱਚਾ ਸੇਵਾ ਭਾਵ ਨਹੀਂ ਨਾ, ਨਿਮਰਤਾ ਤੇ ਮਿਠਾਸ ਨਹੀਂ, ਤਾਂ ਉਹਦੀ ਕੀਤੀ ਸੇਵਾ ਦਾ ਕੋਈ ਲਾਭ ਨਹੀਂ। ਤੇਰੇ ਪਿਤਾ ਪਾਸੋਂ ਵੀ ਇਹੀ ਪਾਪ ਹੋਇਆ। ਸੁਣ, ਇੱਕ ਦਿਨ ਤੇਰਾ ਪਿਤਾ ਸੰਗਤ ਵਿੱਚ ਕੜਾਹ ਪ੍ਰਸ਼ਾਦ ਵਰਤਾ ਰਿਹਾ ਸੀ। ਉਸ ਸਮੇਂ ਇੱਕ ਸਿੱਖ ਗੁੜ ਦਾ ਗੱਡਾ ਲੱਦ ਕੇ ਉਧਰੋਂ ਲੰਘਿਆ। ਉਹਨੇ ਸੰਗਤ ਵਿੱਚ ਕੜਾਹ ਪ੍ਰਸ਼ਾਦ ਵਰਤੀਂਦਾ ਵੇਖ ਕੇ ਗੱਡਾ ਰੋਕ ਲਿਆ। ਬੜੀ ਸ਼ਰਧਾ ਤੇ ਪ੍ਰੇਮ ਨਾਲ ਗੁਰੂ ਦਾ ਪ੍ਰਸ਼ਾਦ ਲੈਣ ਲਈ ਆਇਆ। ਉਹਨੂੰ ਜਾਣ ਦੀ ਕਾਹਲ ਸੀ, ਇਸ ਲਈ ਉਹ ਹੱਥ ਜੋੜ ਕੇ ਤੇਰੇ ਪਿਤਾ ਦੇ ਸਾਹਮਣੇ ਹੋਇਆ। ਪੈਂਡਾ ਕਰਨ ਕਰਕੇ ਉਹਦਾ ਮੂੰਹ, ਦਾੜ੍ਹਾ, ਕੱਪੜਿਆਂ ਉੱਤੇ ਰਸਤੇ ਦਾ ਮਿੱਟੀ ਘੱਟਾ ਪਿਆ ਹੋਇਆ ਸੀ।
ਤੇਰੇ ਪਿਤਾ ਨੇ ਉਸ ਵੱਲ ਘਿਰਨਾ ਵੱਲ ਵੇਖ ਕੇ ਮੂੰਹ ਪਰੇ ਕਰ ਲਿਆ। ਦੂਜੇ ਪਾਸੇ ਪ੍ਰਸ਼ਾਦ ਵਰਤਾਉਣ ਲੱਗਾ। ਸਿੱਖ ਨੇ ਫੇਰ ਪ੍ਰਸ਼ਾਦ ਲੈਣ ਲਈ ਸਾਹਮਣੇ ਹੋ ਕੇ ਹੱਥ ਅੱਗੇ ਕੀਤੇ। ਤਦ ਤੇਰੇ ਪਿਤਾ ਨੇ ਕ੍ਰੋਧ ਤੇ ਤਿਰਸਕਾਰ ਨਾਲ ਆਖਿਆ, ਓਏ ਤੂੰ ਰਿੱਛ ਵਾਂਗੂ ਕਿਉਂ ਵਧਦਾ ਪਿਆ? ਪਿੱਛੇ ਹੋ ਕੇ ਖਲੋ, ਵਾਰੀ ਸਿਰ ਪ੍ਰਸ਼ਾਦ ਮਿਲ ਜਾਏਗਾ। ਸਿੱਖ ਨੇ ਸ਼ਰਮ ਨਾਲ ਹੱਥ ਪਿਛਾਂਹ ਖਿੱਚ ਲਏ, ਮੂੰਹ ਨੀਵਾਂ ਪਾ ਲਿਆ ਅਤੇ ਜ਼ਮੀਨ ਤੇ ਡਿੱਗੇ ਪ੍ਰਸ਼ਾਦ ਦੇ ਇੱਕ ਕਿਣਕੇ ਨੂੰ ਸ਼ਰਧਾ ਨਾਲ ਚੁੱਕ ਕੇ ਮੂੰਹ 'ਚ ਪਾ ਲਿਆ। ਤੇਰੇ ਪਿਤਾ ਨੂੰ ਸਰਾਪ ਦਿੱਤਾ ਕਿ ਤੂੰ ਇੱਕ ਸਿੱਖ ਨੂੰ ਜਿਹੜਾ ਸ਼ਰਧਾ ਨਾਲ ਪ੍ਰਸ਼ਾਦ ਲੈਣ ਆਇਆ ਸੀ ਰਿੱਛ ਆਖਿਆ, ਵਾਹਿਗੁਰੂ ਕਰੇਗਾ ਤੂੰ ਹੀ ਰਿੱਛ ਦੀ ਜੂਨ 'ਚ ਪਵੇਂਗਾ। ਇਸ ਸਰਾਪ ਦੇ ਕਾਰਨ ਤੇਰਾ ਪਿਤਾ ਜਦੋਂ ਉਮਰਾਂ ਬਤੀਤ ਕਰ ਚੁੱਕਾ, ਉਹਨੂੰ ਮਨੁੱਖੀ ਸਰੀਰ ਛੱਡਣ ਤੋਂ ਬਾਅਦ ਰਿੱਛ ਦੀ ਜੂਨ ਪ੍ਰਾਪਤ ਹੋਈ। ਇਹ ਅਜੇ ਛੋਟਾ ਹੀ ਸੀ, ਇਹਨੂੰ ਇਸ ਕਲੰਦਰ ਨੇ ਕਾਬੂ ਕਰ ਲਿਆ, ਇਹਨੂੰ ਯੋਗ ਸਿਖਲਾਈ ਦੇ ਕੇ ਰੋਟੀ ਕਮਾਉਣ ਦਾ ਵਸੀਲਾ ਬਣਾ ਲਿਆ। ਇਹ ਵਾਰਤਾ ਸੁਣ ਕੇ ਸਿੱਖ ਬੜੇ ਹੈਰਾਨ ਹੋਏ। ਭਾਈ ਕੀਰਤੀਏ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜੋ ਕੁਝ ਕਸੂਰ ਮੇਰੇ ਪਿਤਾ ਪਾਸੋਂ ਹੋਇਆ, ਆਪ ਜੀ ਉਹਨੂੰ ਖਿਮਾ ਕਰ ਦਿਓ ਅਤੇ ਆਪਣੇ ਸਿੱਖ ਨੂੰ ਇਸ ਭਾਲੂ ਦੀ ਜੂਨ ਤੋਂ ਮੁਕਤ ਕਰੋ। ਭਾਈ ਕੀਰਤੀਏ ਦੀ ਬੇਨਤੀ ਸੁਣ ਕੇ ਸਤਿਗੁਰਾਂ ਨੇ ਕਲੰਦਰ ਕੋਲੋਂ ਮੂੰਹ ਮੰਗਿਆ ਮੁੱਲ ਦੇ ਕੇ ਰਿੱਛ ਖਰੀਦ ਲਿਆ। ਅਗਲੇ ਦਿਨ ਆਪ ਜੀ ਨੇ ਇੱਕ ਸੌ ਇੱਕ ਰੁਪਏ ਦਾ ਕੜਾਹ ਪ੍ਰਸ਼ਾਦ ਕਰਾਇਆ, ਆਪਣਾ ਸੀਤ ਪ੍ਰਸ਼ਾਦ ਰਿੱਛ ਦੇ ਮੂੰਹ 'ਚ ਪਾਇਆ। ਪ੍ਰਸ਼ਾਦ ਮੂੰਹ 'ਚ ਜਾਂਦਿਆਂ ਹੀ ਰਿੱਛ ਨੇ ਉਸੇ ਛਿਣ ਪ੍ਰਾਣ ਤਿਆਗ ਦਿੱਤੇ ਅਤੇ ਐਵੇਂ ਇਸ ਜੂਨ ਤੋਂ ਮੁਕਤੀ ਪ੍ਰਾਪਤ ਕੀਤੀ। ਸਿੱਖ ਸਤਿਗੁਰਾਂ ਨਾਲ ਕਿਵੇਂ ਪਿਆਰ ਕਰਦੇ, ਕਿੰਨਾ ਪਿਆਰ ਕਰਦੇ, ਕਿੰਨੀ ਸ਼ਰਧਾ ਨਾਲ ਉਹਨਾਂ ਦੇ ਚਰਨਾਂ ਨਾਲ ਜੁੜੇ ਰਹਿੰਦੇ ਸਨ, ਇਸ ਦਾ ਅਨੁਮਾਨ ਉਹਨਾਂ ਭੇਟਾਂ ਦੇ ਨਜ਼ਰਾਨਿਆਂ ਤੋਂ ਲਾਇਆ ਜਾ ਸਕਦਾ, ਜੋ ਦੂਰ ਦੂਰ ਤੋਂ ਸੰਗਤਾਂ ਗੁਰੂ ਜੀ ਲਈ ਅਨੰਦਪੁਰ ਭੇਜਦੀਆਂ ਸਨ। ਇਹਨਾਂ ਹੀ ਭੇਟਾਂ ਵਿੱਚੋਂ ਇੱਕ ਅਤੀ ਸੁੰਦਰ ਕੀਮਤੀ ਜਰੀ ਦਾ ਸ਼ਮਿਆਨਾ ਤੰਬੂ ਸੀ, ਜਿਹੜਾ ਅਫਗਾਨਿਸਤਾਨ ਦੇ ਸਿੱਖਾਂ ਨੇ ਤਿਆਰ ਕਰਵਾ ਕੇ ਆਪਣੇ ਇਲਾਕੇ ਦੇ ਥਾਪੇ ਹੋਏ ਮਸੰਦ ਭਾਈ ਦਿਆਲ ਦਾਸ ਦੇ ਹੱਥ ਗੁਰੂ ਸਾਹਿਬ ਦੀ ਸੇਵਾ ਵਿੱਚ ਭੇਜਿਆ ਸੀ। ਜਰੀ ਦੇ ਬਣੇ ਇਹ ਸ਼ਮਿਆਨੇ ਉੱਤੇ ਹੀਰਿਆਂ ਜਵਾਹਰਾਤ ਦੀ ਜੜਤਕਾਰੀ ਕੀਤੀ ਹੋਈ ਸੀ। ਇਸ ਉੱਪਰ ਤਿੰਨ ਲੱਖ ਰੁਪਏ ਦੇ ਕਰੀਬ ਖਰਚ ਆਇਆ ਸੀ।
ਇਸ ਤੰਬੂ ਨੂੰ ਤਿਆਰ ਕਰਾਉਣ ਦਾ ਸਿਹਰਾ ਕਾਬਲ ਦੇ ਇੱਕ ਬੜੇ ਧਨਾਢ ਸਿੱਖ ਭਾਈ ਦੁਨੀ ਚੰਦ ਨੇ ਚੁੱਕਿਆ ਸੀ, ਪਰ ਇਸ ਵਿੱਚ ਉੱਥੋਂ ਦੇ ਸਾਰੇ ਸਿੱਖਾਂ ਨੇ ਹਿੱਸਾ ਪਾਇਆ। ਜਿਵੇਂ ਸ਼ਮਿਆਨਾ ਅਨੰਦਪੁਰ ਪੁੱਜਾ, ਉਸ ਦਿਨ ਸੰਧਿਆ ਤੱਕ ਇਹਦੇ ਹੇਠਾਂ ਦੀਵਾਨ ਸਜਿਆ ਰਿਹਾ। ਸੰਗਤਾਂ ਵੇਖ ਵੇਖ ਕੇ ਨਿਹਾਲ ਪਈਆਂ ਹੋਣ, ਸਲਾਹੁਤਾ ਕਰਨ। ਪਾਠ ਦੇ ਭੋਗ ਤੋਂ ਬਾਅਦ ਸ਼ਮਿਆਨੇ ਨੂੰ ਉਤਾਰ ਕੇ ਤੋਸ਼ੇਖਾਨੇ ਵਿੱਚ ਰੱਖ ਦਿੱਤਾ ਗਿਆ। ਗੁਰੂ ਦਰਬਾਰ ਵਿੱਚ ਰੋਜ਼ ਨਵੇਂ-ਨਵੇਂ ਇਲਾਕੇ ਦੀਆਂ ਸੰਗਤਾਂ ਦਰਸ਼ਨਾਂ ਲਈ ਹਾਜ਼ਰ ਹੁੰਦੀਆਂ। ਸਤਿਗੁਰਾਂ ਦੇ ਅੰਮ੍ਰਿਤ ਬਚਨ ਸੁਣ ਕੇ ਜੀਵਨ ਸਫਲਾ ਕਰਦੀਆਂ। ਹਰ ਕੋਈ ਜੋ ਮੁਰਾਦ ਲੈ ਕੇ ਆਉਂਦਾ, ਉਹਦੀ ਮੁਰਾਦ ਪੂਰੀ ਹੁੰਦੀ। ਇੱਕ ਵਾਰ ਲਾਹੌਰ ਦੀ ਸੰਗਤ ਗੁਰੂ ਜੀ ਦੇ ਦਰਸ਼ਨਾਂ ਲਈ ਆਈ। ਸੰਗਤ ਵਿੱਚ ਲਾਹੌਰ ਦਾ ਇੱਕ ਖੱਤਰੀ ਸਿੱਖ ਰਾਮ ਸ਼ਰਨ ਵੀ ਸੀ। ਉਹ ਮੁਰਾਦ ਧਰ ਕੇ ਆਇਆ ਸੀ, ਆਪਣੀ ਲੜਕੀ ਸੁੰਦਰੀ ਨੂੰ ਗੁਰੂ ਜੀ ਨਾਲ ਪਰਨਾਇਆ ਜਾਏ। ਉਹਨੇ ਮਾਤਾ ਜੀ ਅੱਗੇ ਆਪਣੇ ਦਿਲ ਦੀ ਸਿੱਕ ਬਿਆਨ ਕੀਤੀ। ਮਾਤਾ ਜੀ ਉਹਦੀ ਸ਼ਰਧਾ ਵੇਖ ਕੇ ਰਿਸ਼ਤਾ ਲੈਣਾ ਮੰਨ ਗਏ। ਅਨੰਦਪੁਰ ਵਿਖੇ ਵਿਆਹ ਦਾ ਕਾਰਜ ਪੂਰਾ ਕਰਨ ਦਾ ਪ੍ਰਬੰਧ ਕੀਤਾ ਗਿਆ। ਸੰਮਤ ਸਤਾਰਾਂ ਸੌ ਇਕਿਆਲੀ ਦੇ ਵਿਸਾਖ ਮਹੀਨੇ ਦੀ ਸੱਤ ਮਿਤੀ ਨੂੰ ਇਹ ਸ਼ੁਭ ਆਨੰਦ ਕਾਰਜ ਹੋਇਆ। ਜਿਸ ਸਮੇਂ ਅਨੰਦਪੁਰ ਵਿੱਚ ਇਹ ਚੋਜ ਹੋ ਰਹੇ ਸਨ, ਉਸ ਸਮੇਂ ਦੂਰ ਪੂਰਬ ਦੇ ਦੇਸ਼ ਅਸਾਮ ਵਿੱਚ ਇੱਕ ਘਟਨਾ ਹੋਈ। ਇਸ ਘਟਨਾ ਨੇ ਬੜੇ ਦੂਰ ਦੇ ਨਤੀਜੇ ਪੈਦਾ ਕੀਤੇ। ਇਹਦੇ ਕਾਰਨ ਸਤਿਗੁਰੂ ਦਸ਼ਮੇਸ਼ ਜੀ ਦੇ ਆਪਣੇ ਗੁਆਂਢੀ ਪਹਾੜੀ ਰਾਜਿਆਂ ਨਾਲ ਸੰਬੰਧਾਂ ਵਿੱਚ ਭਾਰੀ ਬਦਲੀ ਆਈ। ਇਸ ਬਦਲੀ ਦਾ ਸਾਰੇ ਸਿੱਖ ਜਗਤ ਤੇ ਡੂੰਘਾ ਅਸਰ ਪਿਆ। ਵੇਖਣ ਜੇ ਘਟਨਾ ਬੜੀ ਮਾਮੂਲੀ ਜਿਹੀ ਸੀ। ਅਸਾਮ ਦੇਸ਼ ਦੇ ਇੱਕ ਰਾਜ ਦਾ ਰਾਜਾ ਰਤਨ ਰਾਏ ਅਜੇ ਜਵਾਨ ਅਵਸਥਾ ਵਿੱਚ ਸੀ। ਇੱਕ ਦਿਨ ਸ਼ੀਸ਼ੇ ਅੱਗੇ ਆਪਣੇ ਕੇਸ ਸਵਾਰਦਿਆਂ ਹੋਇਆਂ ਉਹਦੀ ਨਜ਼ਰ ਵਾਲਾ ਉਹਦੀ ਨਜ਼ਰ ਵਾਲਾਂ ਦੇ ਕੋਲ ਮੱਥੇ ਉੱਤੇ ਬਣੇ ਹੋਏ ਇੱਕ ਨਿਸ਼ਾਨ ਤੇ ਪਈ। ਇਹ ਨਿਸ਼ਾਨ ਅਨੋਖਾ ਜਿਹਾ ਸੀ। ਇੱਕ ਮੋਹਰ ਬਣੀ ਹੋਈ ਸੀ ਅਤੇ ਉਹਦੇ ਅੰਦਰ ਦੋ ਅੱਖਰ ਬਣੇ ਹੋਏ ਸਨ। ਅੱਖਰ ਕਿਸੇ ਓਪਰੀ ਭਾਸ਼ਾ ਦੇ ਸਨ, ਜਿਹਨੂੰ ਨੌਜਵਾਨ ਮਹਾਰਾਜ ਨਹੀਂ ਸੀ ਪਛਾਣਦਾ। ਇਸ ਅਨੋਖੇ ਨਿਸ਼ਾਨ ਨੂੰ ਵੇਖ ਕੇ ਬੜਾ ਹੈਰਾਨ ਹੋਇਆ।
ਇਹ ਨਿਸ਼ਾਨ ਕਿਸੇ ਸੱਟ ਦਾ ਨਹੀਂ ਸੀ, ਕਿਸੇ ਜ਼ਖਮ ਜਾਂ ਫੋੜੇ ਦਾ ਨਹੀਂ ਸੀ। ਇਉਂ ਲੱਗਦਾ ਸੀ ਇਹ ਜਨਮ ਤੋਂ ਹੀ ਇੱਥੇ ਮੌਜੂਦ ਹੈ। ਕਿਸ਼ੋਰ ਰਾਜੇ ਨੇ ਸੋਚਿਆ ਕਿ ਰਾਜਮਾਤਾ ਕੋਲੋਂ ਪੁੱਛਣਾ ਚਾਹੀਦਾ ਕਿ ਇਹ ਕਿਹੋ ਜਿਹਾ ਚਿੰਨ੍ਹ ਹੈ, ਉਹਨਾਂ ਨੂੰ ਜ਼ਰੂਰ ਇਹਦਾ ਪਤਾ ਹੋਵੇਗਾ। ਇਹ ਸੋਚ ਕੇ ਉਹ ਆਪਣੇ ਮਾਤਾ ਜੀ ਕੋਲ ਗਿਆ। ਮੱਥੇ ਦੇ ਵਾਲਾਂ ਵਿੱਚ ਲੁਕੇ ਹੋਏ ਚਿੰਨ੍ਹ ਨੂੰ ਵਿਖਾ ਕੇ ਪੁੱਛਣ ਲੱਗਾ ਕਿ ਮਾਤਾ ਜੀ, ਆਹ ਦਾਗ ਕਾਹਦਾ, ਤੁਹਾਨੂੰ ਇਹਦਾ ਜ਼ਰੂਰ ਪਤਾ ਹੋਵੇਗਾ, ਤੁਸੀਂ ਮੈਨੂੰ ਆਪਣੀ ਝੋਲੀ 'ਚ ਖਿਡਾਇਆ। ਰਾਜ ਮਾਤਾ ਨੇ ਦਾਗ ਵੱਲ ਤੱਕਿਆ, ਉਹਦੇ ਚਿਹਰੇ ਤੇ ਮਿੱਠੀ ਜਿਹੀ ਮੁਸਕਰਾਹਟ ਫੈਲ ਗਈ, ਅੱਖਾਂ ਵਿੱਚ ਨੀਰ ਭਰ ਆਇਆ, ਹੱਥ ਸ਼ਰਧਾ ਭਗਤੀ ਵਿੱਚ ਜੁੜ ਗਏ। ਬੜੀ ਮਿੱਠੀ ਆਵਾਜ਼ ਵਿੱਚ ਬੋਲੇ, ਕਾਕਾ ਜੀ, ਇਹ ਦੈਵੀ ਚਿੰਨ੍ਹ ਹੈ ਜੋ ਜਨਮ ਤੋਂ ਹੀ ਤੁਹਾਡੇ ਮੱਥੇ ਤੇ ਹੈ, ਇਹਦਾ ਤੁਹਾਡੇ ਜਨਮ ਨਾਲ ਡੂੰਘਾ ਸੰਬੰਧ ਹੈ। ਫਿਰ ਮਾਤਾ ਜੀ ਨੇ ਸਾਰਾ ਬਿਰਤਾਂਤ ਸੁਣਾਇਆ। ਇਸ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ, ਮਨੋਕਾਮਨਾ ਪੂਰੀਆਂ ਕਰਦੇ ਤੇ ਸੰਗਤਾਂ ਨੂੰ ਨਿਹਾਲੋ ਨਿਹਾਲ ਕਰਦੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।